ਇਹ ਤਕਰੀਬਨ 23 ਲੱਖ ਰੁਪਏ ਦੀ ਲਾਗਤ ਨਾਲ ਇਹ ਖੇਡ ਬਣਾਉਣ ਜਿਹੜਾ ਜੀ ਮਾਰਚ 2026 ਤੱਕ ਬਣ ਕੇ ਤਿਆਰ ਹੋ ਜਾਣਾ ਉਹ ਦਾ ਉਦਾਰਨ ਕੀਤਾ ਹੈ। ਔਰ ਇਸ ਤੋਂ ਇਲਾਵਾ ਪਿੰਡ ਨੂੰ ਅਸੀਂ ਜੀ ਵੱਖਰੇ ਤੌਰ ਤੇ ਜਿਵੇਂ ਪਿੰਡ ਸਾਫ਼ ਰਹੇ ਉਹਦੇ ਲਈ ਕੂੜਾਦਾਨ ਠੀਕ ਹੈ ਜੀ ਤੇ ਸਟਰੀਟ ਲਾਈਟਾਂ ਇੱਕ ਅਸੀਂ ਬੋਰ ਜਿਹੜਾ ਜੀ ਉਹਦੇ ਲਈ ਪੈਸੇ ਹੋਰ ਦਿੱਤੇ ਨੇ ਬੋਰ ਤੇ ਪਾਈਪ ਲਾਈਨ ਪਾਉਣ ਵਾਸਤੇ ਦੇ ਘਰਾਂ ਦੇ ਵਿੱਚ ਪਾਣੀ ਜਾਂਦਾ ਹੈ। ਤੇ ਕੁੱਲ ਮਿਲਾ ਕੇ ਅਸੀਂ ਉਹਦਾ ਤਕਰੀਬਨ 30-15 ਲੱਖ ਰੁਪਏ ਦੀ ਗ੍ਰਾਂਟ ਅਸੀਂ ਹੋਰ ਦਿੱਤੀ ਹੈ ਤਾਂ ਕਿ ਪਿੰਡ ਜਿਹੜਾ ਵੱਡਾ ਪਿੰਡ ਹੈ। ਦਾ ਸਭਾ ਨਾਬਦ ਇਹਦੇ ਵਿੱਚ ਸਾਰੇ ਕੰਮ ਹੋ ਸਕਣਗੇ ਜਦੋਂ ਆਪਣੇ ਕੋਲ ਚੰਗੇ ਖੇਡ ਗਰਾਉਂਡ ਹੋਣਗੇ ਮੈਂ ਬਹੁਤ ਵਾਰੀ ਆਇਆ ਇੱਥੇ ਖੇਡਾਂ ਹੁੰਦੀਆਂ ਨੇ ਹਰ ਇੱਕ ਸਾਲ ਤਾਂ ਮਨ ਦੇ ਵਿੱਚ ਹੁੰਦਾ ਸੀ ਸੱਚੇ ਪਾਤਸ਼ਾਹ ਮੌਕਾ ਦਾ ਜੇ ਇੱਕ ਸ਼ਾਨਦਾਰ ਖੇਡ ਗਰਾਉਂਡ ਬਣਾਈਏ ਹੁਣ ਸਮਾਂ ਆ ਗਿਆ ਜਦੋਂ ਤੁਹਾਡੇ ਕੋਲੇ ਅੱچھے ਟ੍ਰੇਨਰ ਚੰਗੇ ਖੇਡ ਗਰਾਉਂਡ ਹੋਣਗੇ ਤਾਂ ਬੱਚੇ ਫਿਰ ਨਸ਼ਿਆਂ ਵਾਲੇ ਪਾਸੇ ਨਹੀਂ ਜਾਣਗੇ ਸਵੇਰੇ ਸ਼ਾਮ ਬਜ਼ੁਰਗ ਜਿਹੜੇ ਆ ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਸੈਰ ਕਰ ਸਕਦੀਆਂ ਨੇ ਘਾ ਲੱਗਿਆ ਹੋਊਗਾ ਬੂਟੇ ਲੱਗੇ ਹੋਣਗੇ ਵਾਸ਼ਰੂਮ ਬਣੇ ਹੋਣਗੇ ਅੰਦਰ ਟ੍ਰੈਕ ਬਣਿਆ ਹੋਊਗਾ ਘੁੰਮਣ ਫਿਰਨ ਵਾਸਤੇ ਤੇ ਬਹੁਤ ਹੀ ਸ਼ਾਨਦਾਰ ਕਨਸੈਪਟ ਜਿਹੜਾ ਅਸੀਂ ਲੈ ਕੇ ਆਏ ਆਂ ਵਿਧਾਨ ਸਭਾ ਨਾਪਾ ਦੇ ਵਿੱਚ 27 ਟਾਪ ਕਲਾਸ ਖੇਡ ਗਰਾਊਂਡ ਬਣ ਰਿਹਾ ਜਿਹਦੇ ਵਿੱਚ ਕਕਰਾਲੇ ਦਾ ਜੀ ਇਸ ਤੋਂ ਲਗ ਹੋਰ ਕਿਹੜੇ ਡਿਵੈਲਪਮੈਂਟ ਦੇ ਕੰਮ ਨੇ ਅਸੀਂ ਜਿਵੇਂ ਸਿਚਿਆਲ ਮਾਡਲ ਜੀ ਥਾਪਰ ਮਾਡਲ ਅਸੀਂ ਉਹ ਬਹੁਤ ਸਾਰੇ ਪਿੰਡਾਂ 'ਚ ਬਣ ਕੇ ਤਿਆਰ ਹੋ ਗਿਆ ਅਸੀਂ ਕਕਰਾਲਾ ਦੇ ਵਿੱਚ ਵੀ ਉਹ ਕਰਾਂਗੇ ਅਸੀਂ ਤੇ ਖੇਡ ਗਰਾਉਂਡ ਮੈਂ ਦੱਸ ਹੀ ਦਿੱਤੇ ਨੇ ਜੀ ਸੜਕਾਂ ਜਿਹੜੀਆਂ ਨੇ 42 ਸੜਕਾਂ ਆਲਮੋਸਟ ਨਾਬਾ ਹਲਕੇ ਦੇ ਵਿੱਚ ਜਿਹਦਾ ਟੈਂਡਰ ਲੱਗ ਚੁੱਕਿਆ ਕੰਮ ਚੱਲ ਰਿਹਾ ਅੱਜ ਵੀ ਮੈਂ ਉਦਘਾਟਨ ਕੀਤਾ ਜੀ ਲੋਹਰਾਂ ਤੋਂ ਲੈ ਕੇ ਹੀਰਾ ਪੈਲਸ ਉਹ ਨਾਬਾ ਰੁੱਟੀ ਵਾਲੇ ਫਲਾਂ ਤੱਕ ਉਹਦਾ ਉਦਘਾਟਨ ਮੈਂ ਕਰਕੇ ਆਂ 1.5 ਤੋਂ 2 ਕਿਲੋਮੀਟਰ ਦੀ ਸੜਕ ਹੈ ਤੇ ਬਾਕੀ ਸੜਕਾਂ ਦਾ ਕੰਮ ਜਿਹੜਾ ਬਹੁਤ ਤੇਜ਼ੀ ਨਾਲ ਚੱਲ ਰਿਹਾ ਤੇ ਪਿਛਲੇ ਹਫਤੇ ਹੀ ਮੈਂ 28 ਨਵੀਆਂ ਸੜਕਾਂ ਜਿਹੜੀਆਂ ਪਹਿਲੀ ਵਾਰ ਬਣੀਆਂ ਨੇ ਕੱਚੇ ਰਸਤੇ ਨੇ ਜੀ ਉਹਦੀ ਪ੍ਰਪੋਜ਼ਲ ਬਣਾ ਕੇ ਵੀ ਭੇਜੀ ਹੈ ਮਕਸਦ ਹੈ ਜੀ ਕਿ ਨਾਬਾ ਹਲਕਾ ਜਿਹੜਾ ਜਿਹੜਾ ਬਹੁਤ ਪਛੜਿਆ ਰਿਹਾ ਕਈ ਕੰਮਾਂ ਕਰਕੇ ਪਿਛਲੀਆਂ ਸਰਕਾਰਾਂ ਦੀ ਨਲਾਕੀ ਕਰਕੇ ਉਹ ਸਾਰੇ ਕੰਮ ਠੀਕ ਕਰਕੇ ਨਾਬੇ ਨੂੰ ਇੱਕ ਮਾਡਲ ਦਾ ਵਿਧਾਨ ਸਭਾ ਹਲਕਾ ਬਣਾਇਆ ਜਾਵੇਗਾ ਸਰ ਅਸੀਂ ਬਹੁਤ ਧੰਨਵਾਦ ਕਰਦੇ ਆਂ ਪੰਜਾਬ ਸਰਕਾਰ ਦਾ ਸਰਦਾਰ ਵਿਦੇਸ਼ ਸਿੰਘ ਦੇਮਨ ਐਮ ਐਲ ਏ ਨਾਬਾ ਸੋ ਸਾਨੂੰ ਅੱਜ ਜੋ ਗ੍ਰਾਂਟ ਆਈ ਹੈ ਗ੍ਰਾਉਂਡ ਦੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਸਾਨੂੰ ਕੁਝ ਟਾਈਮ ਦੇ ਵਿੱਚ ਸਾਡਾ ਇਹ ਕੰਮ ਕੰਪਲੀਟ ਹੋ ਜਾਊਗਾ ਕਿੰਨੇ ਲੱਖ ਦੀ ਗ੍ਰਾਂਟ ਨਾਲ ਇਹ ਸਟੇਟ ਬਣੇ ਕਿੰਨਾ ਵੀ ਲੱਖ ਦੀ ਚੋਈ ਲੱਕ ਰਫੇ ਹੋਰ ਇਸ ਤੋਂ ਇਲਾਵਾ ਕੀ ਕੀ ਜਿਹੜਾ ਹੈਗਾ ਕਹਿ ਕੇ ਗਏ ਨਾ 15 ਇਸ ਤੋਂ ਪਾਣੀ ਦਾ ਟੈਂਕਰ ਹੋ ਗਿਆ ਜੀ ਆਪਣਾ ਸੋ ਅੱਗ ਬਜਾਉਣ ਵਾਸਤੇ ਕਿਸੇ ਨੇ ਵੀ ਕੰਮ ਆ ਸਕਦਾ ਤੇ ਇੱਕ ਫਰਜ ਹੋ ਗਿਆ ਆਪਣਾ ਥਲੋਈ ਨੰਗਨ ਵਾਲਾ ਵੀ ਲਾਈਟਾਂ ਸੀ ਲਾਈਟਾਂ ਜੀ ਟਿਊਬ ਵੱਲ ਹੋ ਗਈ ਕੀ ਲੱਗਦਾ ਕਿੰਨੀ ਕੁ ਡਿਵੈਲਪਮੈਂਟ ਹੋ ਚੁੱਕਿਆ ਕੀ ਕੀ ਹੁਣ ਬਾਕੀ ਰਹਿ ਗਿਆ ਕੰਮ ਨਹੀਂ ਸਰ ਵਧੀਆ ਹੋ ਘੱਲ ਰਹੀ ਹੈ ਸਰਕਾਰ ਦਾ ਮੈਂ ਐਸੀ ਗੱਲ ਨਹੀਂ ਪਿੰਡਾਂ ਦੇ ਵਿੱਚ ਵੀ ਸਹਰਾਂ ਦੇ ਵਿੱਚ ਵੀ ਪੂਰਾ ਵਧੀਆ ਕੰਮ ਕਰ ਰਹੀ ਜਿਹੜੇ ਕੰਮ ਰਹਿ ਗਏ ਉਹ ਬਹੁਤ ਜਲਦ ਹੋਣਗੇ ਜੀ हां जी ਸਾਡਾ ਪਿੰਡ ਨਾਪੇ ਚ ਪੈਂਦਾ ਜੀ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋ ਰਿਹਾ ਸਾਡੇ ਸ਼ਹਿਰ ਚ ਬਹੁਤ ਵਿਕਾਸ ਕਰੀਏ ਸਰਕਾਰ ਸਰਦਾਰ ਦੇਵ ਸਿੰਘ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਆਂ ਸਾਨੂੰ ਗ੍ਰਾਂਟ ਦੇ ਕੇ ਗਏ ਨੇ ਗਰਾਊਂਡ ਵਾਸਤੇ ਤੇ ਉਸ ਤੋਂ ਇਲਾਵਾ ਸਾਨੂੰ 15 ਲੱਖ ਰੁਪਇਆ ਹੋਲ ਡਿਵੈਲਪਮੈਂਟ ਵਾਸਤੇ ਦੇ ਕੇ ਗਏ ਨੇ ਉਹਨਾਂ ਦਾ ਬਹੁਤ ਧੰਨਵਾਦ ਆ ਜੀ ਹੁਣ ਕਿਹੜੇ ਇਸ ਤੋਂ ਇਲਾਵਾ ਹੋਰ ਕਿਹੜੇ ਕੰਮ ਰਹਿ ਗਏ ਜੀ ਸਾਡੇ ਜਿਵੇਂ ਅੰਡਰ ਬ੍ਰਿਜ ਆਈ ਇੰਡਰਵਿਜ ਨੂੰ ਵੀ ਕਹੇਗਾ ਨਹੀਂ ਵੀ ਅੰਡਰਵਿਜ ਸਾਡਾ ਜਲਦੀ ਤੋਂ ਜਲਦੀ ਕੰਪਲੀਟ ਹੋ ਜਾਊਗਾ ਤੇ ਜਿਹੜਾ ਸਾਡਾ ਲਿੰਕ ਰੋਡ ਆ ਇਹ ਡਬਲ ਹੋ ਜਾਏਗਾ ਜੀ ਜਿਵੇਂ ਸਾਡੇ ਪਿੰਡ ਨੇ ਵੱਧ ਤੋਂ ਵੱਧ ਵੋਟਾਂ ਪਾਈਆਂ ਦੀਆਂ ਸਾਨੂੰ ਉਹਦਾ ਬਹੁਤ ਬੈਨੀਫਿਟ ਮਿਲ ਰਿਹਾ ਜੀ ਭਾਈ ਗੁਰਜੀ ਖਾਲਸਾ ਵਾਗੇ ਜੀ ਫਤੇ ਜੀ ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦੇ ਆ ਸਾਡੇ ਨੱਬਦੇ ਐਮਐਲਏ ਗੁਰਦੇਵ ਮਾਨ ਜੀ ਦਾ ਤੇ ਸਾਡੇ ਤੇ ਪਹੁੰਚਣ ਤੇ ਅਜੁੱਧ ਘਾਟਨ ਕਰਨ ਆਏ ਸੀਗੇ ਸਾਡੇ ਜੋ ਪ੍ਰੇਰ ਗਰਾਊਂਡ ਹੈ ਜੀ ਸਾਡਾ ਸਟੇਡੀਅਮ ਹੈ ਉਹਦੇ ਲਈ 24 ਲੱਖ ਦੀ ਗ੍ਰਾਂਟ ਉਹਨੇ ਭੇਜੀ ਆ ਤੇ ਉਹ ਜਲਦੀ ਸਾਨੂੰ ਸੁਸਾਸਨ ਦੇ ਗਿਆ ਨਹੀਂ ਵੀ ਜਲਦੀ ਉਹ ਕੰਮ ਪੂਰਾ ਹੋ ਤੇ ਜਲਦੀ ਇੱਥੇ ਬੱਚੇ ਖੇਡਾ ਕਰਨਗੇ ਜੀ ਤੇ ਆਪਣ ਨਸ਼ੇ ਤੋਂ ਦੂਰ ਰਹਿਣਗੇ ਪਹਿਲਾਂ ਸਟੇਡੀਅਮ ਹੈ ਨਹੀਂ ਸੀ ਕੋਈ ਪਹਿਲਾਂ ਸਟੇਡੀਅਮ ਆਇੰਗਾ ਸੀ ਕਿ ਲੇਕਿਨ ਉਹ ਇੰਨੀ ਹਾਲਤ ਚ ਸਹੀ ਨਹੀਂ ਸੀਗੀ ਜੋ ਸਹੂਲਤਾਂ ਨੂੰ ਮਿਲਣੀ ਚਾਹੀਦੀ ਨੇ ਉਹ ਸਹੂਲਤਾਂ ਹੁਣ ਸਾਨੂੰ ਦੇਣਗੇ ਹੀ ਉਹ ਸਾਨੂੰ ਆਪਣੀ ਦੱਸ ਕੇ ਗਏ ਨੇ ਤੇ ਜੋ ਪ੍ਰਪੋਜ਼ਲ ਬਣਾਇਆ ਜਲਦੀ ਜਲਦੀ ਤਿਆਰ ਹੋ ਜਾਊਗਾ ਇਸ ਤੋਂ ਇਲਾਵਾ ਹੋਰ ਕੀ ਕੁਝ ਕਰਨ ਦਾ ਵਾਅਦਾ ਕੀਤਾ ਇਸ ਤੋਂ ਇਲਾਵਾ ਜਿਵੇਂ ਇਹਨਾਂ ਨੇ ਪਿੰਡ ਦੇ ਬੰਦਿਆਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਆਪਣੀਆਂ ਮੁਸੀਬਤਾਂ ਦੱਸੀਆਂ ਉਹਨਾਂ ਨੇ ਕਈ ਬੰਦੇ ਨੇ ਦੱਸਿਆ ਜਿਵੇਂ بڑا ਰੋਡ ਆ ਜੀ ਡਬਲ ਲਿੰਕ ਰੋਡ ਆ ਫੇਰ ਡਵੈਲਪ ਕਰਨ ਦੀ ਉਹਨਾਂ ਨੇ ਟਰਨ ਵਾਦਾ ਕੀਤਾ ਜੀ ਦੂਜਾ ਉਹਨਾਂ ਨੇ ਸਾਡੇ ਪਿੰਡ ਦੇ ਅੰਡਰ ਬ੍ਰਿਜ ਆਈ ਲੈਂਡ ਦਾ ਕਾਫੀ ਪ੍ਰੋਬਲਮ ਆਉਂਦੀ ਹੈ ਪੰਡਾ ਨੂੰ ਤੇ ਉਹਨਾਂ ਦਾ ਵੀ ਦੱਸਿਆ ਉਹਨਾਂ ਨੇ ਵੀ ਜਲਦੋ ਜਲਦੀ ਕਾਰਵਾਈ ਕਰਵਾਵਾਂਗੇ ਤੇ ਕਟਿਊਬਲ ਬਾਰੇ ਤੁਸੀਂ ਆਈ ਉਹਨਾਂ ਨੇ ਇੱਕ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਕ ਬੱਟਰ ਟੈਂਕਰ ਦੇਣ ਦੀ ਸਲਾਹ ਦਿੱਤੀ ਹੀ ਉਹਨਾਂ ਨੇ ਕਿਹਾ ਜੀ ਤੇ ਜਿਵੇਂ ਵੀ ਕਈ ਵਾਰੀ ਖਾਲੀ ਸਮੇਂ ਅੱਗ ਲੱਗ ਜਾਂਦੀ ਹੈ ਉਹਨੂੰ ਬੁਝਾਉਣ ਦੇ ਲਈ ਤੇ ਹੋਰ ਕਿਸੇ ਗਰੀਬ ਨੂੰ ਟੈਂਕਰ ਦੀ ਪਾਣੀ ਦੀ ਲੋੜ ਹੁੰਦੀ ਹੈ ਜੀ ਉਹਦੇ ਲਈ ਜ਼ਰੂਰਤ ਮੰਦ ਲਈ ਜ਼ਰੂਰ ਦਿੱਤਾ ਜਾਵੇਗਾ ਇਹ ਹੋਏ